ਬੰਦੂਕ ਵਿਖਾ ਕੇ petrol pump ਦੇ ਕਰਮਚਾਰੀਆਂ ਨੂੰ ਡਰਾ ਧਮਕਾ ਕੇ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ petrol pump ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਸਾਰੀ ਘਟਨਾ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈ ਹੈ। ਘਟਨਾ MOGA ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ MOGA ਫਿਰੋਜ਼ਪੁਰ ਰੋਡ ਤੇ ਇੱਕ petrol pump ਤੇ ਚਾਰ ਮੂੰਹ ਬੰਨੀ ਲੁਟੇਰਿਆਂ ਦੇ ਵੱਲੋਂ petrol pump ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਰਅਸਲ ਚਾਰੇ ਲੁਟੇਰੇ ਇੱਕ ਸਾਈਕਲ ਤੇ ਸਵਾਰ ਹੋ ਕੇ petrol pump ਦੇ ਵਿੱਚ ਪਹੁੰਚਦੇ ਹੈ ਤੇ ਇਹਨਾਂ ਦੇ ਵੱਲੋਂ petrol pump ਦੇ ਆਫਿਸ ਦੇ ਵਿੱਚ ਜਾ ਕੇ ਕਰਮਚਾਰੀਆਂ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾਇਆ ਗਿਆ। ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਗੱਲੇ ਦੇ ਵਿੱਚੋਂ ਸਾਰਾ ਕੈਸ਼ ਕੱਢਿਆ ਗਿਆ। ਦੱਸੀ ਕਿ ਸਾਰੀ ਘਟਨਾ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈ ਹੈ, ਜਿਸ ਦੇ ਵਿੱਚ petrol pump ਦੇ ਮੁਲਾਜ਼ਮ ਉਹਨਾਂ ਲੁਟੇਰਿਆਂ ਦੇ ਅੱਗੇ ਹੱਥ ਬੰਨੀ ਮਿੰਨਤਾਂ ਤਰਲੇ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਛੱਡ ਦੇਣ ਦੀ ਗੁਹਾਰ ਲਗਾ ਰਹੇ ਨੇ, ਪਰ ਇੰਨੇ ਹੀ ਵਿੱਚ ਉਹਨਾਂ ਲੁਟੇਰਿਆਂ ਦੇ ਵੱਲੋਂ petrol pump ਦਾ ਗੱਲਾ ਖੋਲ੍ਹ ਲਿਆ ਜਾਂਦਾ ਤੇ ਉਸ ਦੇ ਵਿੱਚੋਂ ਜਿੰਨੀ ਵੀ ਨਕਦੀ ਹੁੰਦੀ ਹੈ ਉਹ ਚੱਕ ਕੇ ਉਹ ਫਰਾਰ ਹੋ ਚੁੱਕੇ ਆ, ਆਪਣੀਆਂ ਜੇਬਾਂ ਦੇ ਵਿੱਚ ਭਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹ ਕੈਸ਼ ਲੈ ਕੇ ਫਰਾਰ ਹੋ ਚੁੱਕੇ ਆ। ਦੱਸਿਆ ਜਾ ਰਿਹਾ ਕਿ ਤਕਰੀਬਨ ਸੱਠ ਹਜ਼ਾਰ ਦੇ ਕਰੀਬ ਨਕਦੀ ਸੀਗੀ ਜੋ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟੀ ਗਈ ਹੈ। ਤਾਂ ਦੱਸਦੀ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਚਾਰ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬੰਦੂਕ ਵਿਖਾ ਕੇ petrol pump ਦੇ ਕਰਮਚਾਰੀਆਂ ਨੂੰ ਡਰਾ ਧਮਕਾ ਕੇ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ petrol pump ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਸਾਰੀ ਘਟਨਾ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈ ਹੈ। ਘਟਨਾ MOGA ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ MOGA ਫਿਰੋਜ਼ਪੁਰ ਰੋਡ ਤੇ ਇੱਕ petrol pump ਤੇ ਚਾਰ ਮੂੰਹ ਬੰਨੀ ਲੁਟੇਰਿਆਂ ਦੇ ਵੱਲੋਂ petrol pump ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਰਅਸਲ ਚਾਰੇ ਲੁਟੇਰੇ ਇੱਕ ਸਾਈਕਲ ਤੇ ਸਵਾਰ ਹੋ ਕੇ petrol pump ਦੇ ਵਿੱਚ ਪਹੁੰਚਦੇ ਹੈ ਤੇ ਇਹਨਾਂ ਦੇ ਵੱਲੋਂ petrol pump ਦੇ ਆਫਿਸ ਦੇ ਵਿੱਚ ਜਾ ਕੇ ਕਰਮਚਾਰੀਆਂ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾਇਆ ਗਿਆ। ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਗੱਲੇ ਦੇ ਵਿੱਚੋਂ ਸਾਰਾ ਕੈਸ਼ ਕੱਢਿਆ ਗਿਆ। ਦੱਸੀ ਕਿ ਸਾਰੀ ਘਟਨਾ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈ ਹੈ, ਜਿਸ ਦੇ ਵਿੱਚ petrol pump ਦੇ ਮੁਲਾਜ਼ਮ ਉਹਨਾਂ ਲੁਟੇਰਿਆਂ ਦੇ ਅੱਗੇ ਹੱਥ ਬੰਨੀ ਮਿੰਨਤਾਂ ਤਰਲੇ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਛੱਡ ਦੇਣ ਦੀ ਗੁਹਾਰ ਲਗਾ ਰਹੇ ਨੇ, ਪਰ ਇੰਨੇ ਹੀ ਵਿੱਚ ਉਹਨਾਂ ਲੁਟੇਰਿਆਂ ਦੇ ਵੱਲੋਂ petrol pump ਦਾ ਗੱਲਾ ਖੋਲ੍ਹ ਲਿਆ ਜਾਂਦਾ ਤੇ ਉਸ ਦੇ ਵਿੱਚੋਂ ਜਿੰਨੀ ਵੀ ਨਕਦੀ ਹੁੰਦੀ ਹੈ ਉਹ ਚੱਕ ਕੇ ਉਹ ਫਰਾਰ ਹੋ ਚੁੱਕੇ ਆ, ਆਪਣੀਆਂ ਜੇਬਾਂ ਦੇ ਵਿੱਚ ਭਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹ ਕੈਸ਼ ਲੈ ਕੇ ਫਰਾਰ ਹੋ ਚੁੱਕੇ ਆ। ਦੱਸਿਆ ਜਾ ਰਿਹਾ ਕਿ ਤਕਰੀਬਨ ਸੱਠ ਹਜ਼ਾਰ ਦੇ ਕਰੀਬ ਨਕਦੀ ਸੀਗੀ ਜੋ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟੀ ਗਈ ਹੈ। ਤਾਂ ਦੱਸਦੀ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਚਾਰ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬੰਦੂਕ ਵਿਖਾ ਕੇ petrol pump ਦੇ ਕਰਮਚਾਰੀਆਂ ਨੂੰ ਡਰਾ ਧਮਕਾ ਕੇ ਇਹਨਾਂ ਚਾਰ ਲੁਟੇਰਿਆਂ ਦੇ ਵੱਲੋਂ petrol pump ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਸਾਰੀ ਘਟਨਾ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈ ਹੈ। ਘਟਨਾ MOGA ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ MOGA ਫਿਰੋਜ਼ਪੁਰ ਰੋਡ ਤੇ ਇੱਕ petrol pump ਤੇ ਚਾਰ ਮੂੰਹ ਬੰਨੀ ਲੁਟੇਰਿਆਂ ਦੇ ਵੱਲੋਂ petrol pump ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਰਅਸਲ ਚਾਰੇ ਲੁਟੇਰੇ ਇੱਕ ਸਾਈਕਲ ਤੇ ਸਵਾਰ ਹੋ ਕੇ petrol pump ਦੇ ਵਿੱਚ ਪਹੁੰਚਦੇ ਹੈ ਤੇ ਇਹਨਾਂ ਦੇ ਵੱਲੋਂ petrol pump ਦੇ ਆਫਿਸ ਦੇ ਵਿੱਚ ਜਾ ਕੇ ਕਰਮਚਾਰੀਆਂ ਨੂੰ ਬੰਦੂਕ ਦੀ ਨੋਕ ਤੇ ਬੰਧਕ ਬਣਾਇਆ ਗਿਆ। ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਗੱਲੇ ਦੇ ਵਿੱਚੋਂ ਸਾਰਾ ਕੈਸ਼ ਕੱਢਿਆ ਗਿਆ। ਦੱਸੀ ਕਿ ਸਾਰੀ ਘਟਨਾ ਸੀਸੀਟੀਵੀ ਤਸਵੀਰਾਂ 'ਚ ਕੈਦ ਹੋਈ ਹੈ, ਜਿਸ ਦੇ ਵਿੱਚ petrol pump ਦੇ ਮੁਲਾਜ਼ਮ ਉਹਨਾਂ ਲੁਟੇਰਿਆਂ ਦੇ ਅੱਗੇ ਹੱਥ ਬੰਨੀ ਮਿੰਨਤਾਂ ਤਰਲੇ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਨੂੰ ਛੱਡ ਦੇਣ ਦੀ ਗੁਹਾਰ ਲਗਾ ਰਹੇ ਨੇ, ਪਰ ਇੰਨੇ ਹੀ ਵਿੱਚ ਉਹਨਾਂ ਲੁਟੇਰਿਆਂ ਦੇ ਵੱਲੋਂ petrol pump ਦਾ ਗੱਲਾ ਖੋਲ੍ਹ ਲਿਆ ਜਾਂਦਾ ਤੇ ਉਸ ਦੇ ਵਿੱਚੋਂ ਜਿੰਨੀ ਵੀ ਨਕਦੀ ਹੁੰਦੀ ਹੈ ਉਹ ਚੱਕ ਕੇ ਉਹ ਫਰਾਰ ਹੋ ਚੁੱਕੇ ਆ, ਆਪਣੀਆਂ ਜੇਬਾਂ ਦੇ ਵਿੱਚ ਭਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹ ਕੈਸ਼ ਲੈ ਕੇ ਫਰਾਰ ਹੋ ਚੁੱਕੇ ਆ। ਦੱਸਿਆ ਜਾ ਰਿਹਾ ਕਿ ਤਕਰੀਬਨ ਸੱਠ ਹਜ਼ਾਰ ਦੇ ਕਰੀਬ ਨਕਦੀ ਸੀਗੀ ਜੋ ਕਿ ਇਹਨਾਂ ਲੁਟੇਰਿਆਂ ਦੇ ਵੱਲੋਂ ਲੁੱਟੀ ਗਈ ਹੈ। ਤਾਂ ਦੱਸਦੀਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਚਾਰ ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਲੱਭਣ ਦੇ ਲਈ ਪੁਲਿਸ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।